ਮੁੜ ਹਾਈ ਕੋਰਟ ਪਹੁੰਚੀ Chandigarh Mayor ਚੋਣ, ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਖਾਰਿਜ ਕੀਤੇ ਨਤੀਜੇ, ਘਪਲੇ ਦੇ ਲਗਾਏ ਇਲਜ਼ਾਮ, ਕੱਲ ਹੋਵੇਗੀ ਸੁਣਵਾਈ। ਚੰਡੀਗੜ੍ਹ ਦੇ ਵਿੱਚ ਪਲਟ ਗਈ ਬਾਜ਼ੀ, BJP ਨੇ ਸੋਲਾਂ ਵੋਟਾਂ ਦੇ ਨਾਲ ਹਾਸਲ ਕੀਤੀ Chandigarh Mayor ਦੀ ਕੁਰਸੀ, ਤਾਂ ਛਲਕ ਉੱਠੇ ਆਪ ਉਮੀਦਵਾਰਾਂ ਦੇ ਜਜ਼ਬਾਤ, ਗਠਜੋੜ ਦੇ ਹਿੱਸੇ ਆਈਆਂ ਸਿਰਫ ਬਾਰਾਂ ਵੋਟਾਂ, ਅੱਠ ਵੋਟਾਂ ਰੱਦ। ਮੁੱਖ ਮੰਤਰੀ ਮਾਨ ਦੇ ਵੱਲੋਂ ਪ੍ਰੀਜ਼ਾਈਡਿੰਗ ਅਫਸਰ ਤੇ ਦੇਸ਼ ਧਰੋਹ ਦੇ ਪਰਚੇ ਦੀ ਮੰਗ, ਕਿਹਾ ਗਣਤੰਤਰ ਦਿਹਾੜੇ ਵਾਲੇ ਮਹੀਨੇ ਹੀ ਸੰਵਿਧਾਨ ਦੀਆਂ ਉੱਡੀਆਂ ਧੱਜੀਆਂ, ਤਾਂ ਕੇਜਰੀਵਾਲ ਬੋਲੇ ਮੇਅਰ ਨਹੀਂ ਲੋਕਤੰਤਰ ਹੈ ਜ਼ਰੂਰੀ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਤੇ ਪ੍ਰੀਜ਼ਾਈਡਿੰਗ ਅਫਸਰ ਦਾ ਬਿਆਨ। News18 ਦੇ ਬੋਲੇ ਅਨਿਲ ਮਸੀਹ, ਕਾਨੂੰਨ ਮੁਤਾਬਿਕ ਕਰਵਾਈ ਗਈ ਸਾਰੀ ਚੋਣ, ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਚੋਣ ਦੇ ਵਿੱਚ ਦਖਲ ਦੇਣ ਦੀ ਕੀਤੀ ਸੀ ਕੋਸ਼ਿਸ਼। ਮੇਅਰ ਚੋਣ ਦੇ ਬਹਾਨੇ ਜੇਪੀ ਨੱਡਾ ਦਾ ਇੰਡੀਆ ਗਠਜੋੜ ਤੇ ਨਿਸ਼ਾਨਾ, ਬੋਲੇ ਅਲਾਇੰਸ ਆਪਣੀ ਪਹਿਲੀ ਚੋਣ ਹੀ BJP ਤੋਂ ਹਾਰਿਆ, ਉਹਨਾਂ ਦੀ ਕੈਮਿਸਟਰੀ ਨਹੀਂ ਕਰ ਰਹੀ ਕੰਮ। ਪੰਜਾਬ ਬਚਾਓ ਯਾਤਰਾ ਦੇ ਲਈ ਅਕਾਲੀ ਦਲ ਦੇ ਵੱਲੋਂ ਕੈਲੰਡਰ ਜਾਰੀ, ਗਿਣਵਾਈਆਂ ਅਕਾਲੀ ਸਰਕਾਰ ਦੇ ਵੇਲੇ ਦੀਆਂ ਪ੍ਰਾਪਤੀਆਂ, ਇੱਕ ਫਰਵਰੀ ਤੋਂ ਸ਼ੁਰੂ ਹੋਵੇਗੀ ਯਾਤਰਾ। ਹਰਿਆਣਾ ਦੇ ਵਿੱਚ ਵੀਹ ਫਰਵਰੀ ਤੋਂ ਛੇ ਮਾਰਚ ਤੱਕ ਚੱਲੇਗਾ ਬਜਟ ਸੈਸ਼ਨ, ਕੈਬਨਿਟ ਨੇ ਤਰੀਕਾਂ ਤੇ ਲਗਾਈ ਮੋਹਰ, ਇਜਲਾਸ ਦੇ ਵਿੱਚ ਕਈ ਅਹਿਮ ਫੈਸਲੇ ਲੈ ਸਕਦੀ ਹੈ ਮਨੋਹਰ ਸਰਕਾਰ। ਕੇਂਦਰ ਵੱਲੋਂ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਸਤਨਾਮ ਸਿੰਘ ਸੰਧੂ ਰਾਜ ਸਭਾ ਲਈ ਨੋਮੀਨੇਟ, ਪ੍ਰਧਾਨ ਮੰਤਰੀ ਮੋਦੀ ਨੇ ਦਿੱਤੀ ਵਧਾਈ, ਕਿਹਾ ਸਿੱਖਿਆ ਦੇ ਖੇਤਰ ਵਿੱਚ ਸਤਨਾਮ ਸਿੰਘ ਸੰਧੂ ਦਾ ਹੈ ਅਹਿਮ ਯੋਗਦਾਨ। ਤਰਨਤਾਰਨ ਦੇ ਵਿੱਚ ਗੈਂਗਸਟਰ ਪ੍ਰਭਜੋਤ ਅਤੇ ਕਾਊਂਟਰ ਇੰਟੈਲੀਜੈਂਸ ਦੇ ਵਿਚਾਲੇ ਐਨਕਾਊਂਟਰ, ਕਾਰ ਛੱਡ ਕੇ ਫਰਾਰ ਹੋਇਆ ਗੈਂਗਸਟਰ, ਪੁਲਿਸ ਨੇ ਇਲਾਕੇ ਨੂੰ ਕੀਤਾ ਸੀਲ। ਅਤੇ ਅੰਮ੍ਰਿਤਸਰ ਪੁਲਿਸ ਦਾ ਵੱਡੇ ਨਸ਼ੇ ਤਸਕਰਾਂ ਤੇ ਐਕਸ਼ਨ, ਮੋਸਟ ਵਾਂਟਡ ਮਨਜੀਤ ਮੰਨਾ ਤੇ ਲਵਜੀਤ ਲਵ ਕਾਬੂ, ਤਿੰਨ ਕਿਲੋ ਹੈਰੋਇਨ ਤੇ ਸਵਾ ਪੰਜ ਲੱਖ ਰੁਪਏ ਡਰੱਗ ਮਨੀ ਵੀ ਬਰਾਮਦ। News eighteen punjab haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ ਤੇ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਉਸ ਉਲਟਫੇਰ ਦੀ ਖਬਰ ਦੇ ਨਾਲ ਜਿਹੜਾ ਚੰਡੀਗੜ੍ਹ ਦੇ ਵਿੱਚ ਮੇਅਰ ਚੋਣ ਦੀ ਸਿਆਸਤ ਦੇ ਵਿੱਚ ਹੁੰਦਾ ਨਜ਼ਰ ਆਇਆ। ਨੰਬਰ ਪੂਰੇ ਸੀਗੇ ਪਰ ਫਿਰ ਵੀ ਫੇਲ ਹੋ ਗਿਆ ਗਠਜੋੜ। ਜੀ ਹਾਂ, ਚੰਡੀਗੜ੍ਹ ਦੇ ਵਿੱਚ ਭਾਜਪਾ ਨੇ ਇੰਡੀਆ ਗਠਜੋੜ ਨੂੰ ਹਰਾ ਕੇ ਮੇਅਰ ਦੀ ਚੋਣ ਜਿੱਤ ਲਈ। ਮੇਅਰ, ਸੀਨੀਅਰ ਮੇਅਰ ਅਤੇ ਡਿਪਟੀ ਮੇਅਰ ਦੀ ਸੀਟ ਤੇ ਕਬਜ਼ਾ ਕਰ ਲਿਆ ਗਿਆ ਤੇ ਮਨੋਜ ਸੋਨਕਰ ਸਿਟੀ ਬਿਊਟੀਫੁਲ ਦੇ ਨਵੇਂ ਮੇਅਰ ਬਣ ਗਏ।
BJP ਦਾ ਮੇਅਰ ਬਣ ਚੁੱਕਿਆ ਹੈ। BJP ਦੇ ਮੇਅਰ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਮਨੋਜ ਸੋਨਕਰ ਨੂੰ BJP ਦਾ ਮੇਅਰ ਬਣਾ ਦਿੱਤਾ ਗਿਆ ਹੈ।
Chandigarh Mayor ਚੋਣ ਨੂੰ ਲੈ ਕੇ ਚੱਲ ਰਿਹਾ ਸਿਆਸੀ ਡਰਾਮਾ ਖਤਮ ਹੋ ਗਿਆ। ਭਾਰਤੀ ਜਨਤਾ ਪਾਰਟੀ ਨੇ ਚੋਣ 'ਚ ਜਿੱਤ ਦਰਜ ਕੀਤੀ ਤੇ ਮਨੋਜ ਸੋਨਕਰ ਸਿਟੀ ਬਿਊਟੀਫੁਲ ਦੇ ਨਵੇਂ ਮੇਅਰ ਬਣ ਗਏ। ਚੋਣਾਂ 'ਚ ਭਾਜਪਾ ਨੂੰ ਸੋਲਾਂ ਵੋਟਾਂ ਪਈਆਂ, ਜਦਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਬਾਰਾਂ ਵੋਟਾਂ ਤੇ ਹੀ ਸਿਮਟ ਗਿਆ। ਅੱਠ ਵੋਟਾਂ ਇਨਵੈਲਿਡ ਮੰਨੀਆਂ ਗਈਆਂ। ਜਿਵੇਂ ਹੀ ਪ੍ਰੈਜ਼ਾਈਡਿੰਗ ਅਫਸਰ ਨੇ ਭਾਜਪਾ ਦੀ ਜਿੱਤ ਦਾ ਐਲਾਨ ਕੀਤਾ ਤਾਂ BJP ਵਰਕਰਾਂ ਨੇ ਵੀ ਮਨੋਜ ਸੋਨਕਰ ਨੂੰ ਹੌਟ ਸੀਟ ਤੇ ਬਿਠਾਉਣ 'ਚ ਦੇਰ ਨਹੀਂ ਲਾਈ, ਜਿਨ੍ਹਾਂ ਚੰਡੀਗੜ੍ਹ ਦੀ ਭਲਾਈ ਲਈ ਤਨਦੇਹੀ ਦੇ ਨਾਲ ਕੰਮ ਕਰਨ ਦਾ ਭਰੋਸਾ ਦਿੱਤਾ ਹੈ।
जितने भी काम, चाहे वो छोटे हों चाहे बड़े हों, हमारे चंडीगढ़ शहर के लिए जितनी भी उनकी बेहतरी के लिए होंगे, मैं अपनी पूरी ताकत लगाऊंगा और मन लगाकर मैं काम करूंगा। अगर मुझे इस कुर्सी के ऊपर बिठाया गया है तो मैं अपनी जिम्मेदारी को बाखूबी निभाऊंगा। जिस तरह के, जैसे कि हमारा सबसे बड़ा कई बार मसला पाया जाता है हर बार यही कि डंपिंग ग्राउंड को लेके इस तरीके को या पानी के बिल को लेके, तो मेरी पूरी कोशिश रहेगी कि इन चीज़ों के अंदर हमारे शहर को राहत मिले, हमारे चंडीगढ़ को राहत मिले और साफ सफाई के अंदर हमारा शहर पहले भी सबसे आगे आता रहा है और मैं कोशिश करूंगा कि और भी आगे।
ਮੇਅਰ ਚੋਣਾਂ 'ਚ ਹਾਰ ਹੋਈ ਤਾਂ ਗੱਠਜੋੜ ਦੇ ਕੌਂਸਲਰਾਂ ਨੇ ਹੰਗਾਮਾ ਕਰ ਦਿੱਤਾ ਤੇ ਭਾਜਪਾ ਤੇ ਚੋਣਾਂ 'ਚ ਗੜਬੜੀ ਕਰਨ ਦੇ ਇਲਜ਼ਾਮ ਲਗਾ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਇਸ ਦੌਰਾਨ ਗੱਠਜੋੜ ਦੇ ਮੇਅਰ ਉਮੀਦਵਾਰ ਕੁਲਦੀਪ ਕੁਮਾਰ ਅਤੇ ਹੋਰ ਆਗੂਆਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ ਤੇ ਨਿਯਮਾਂ ਦੇ ਵਿੱਚ ਧੱਜੀਆਂ ਉਡਾਉਣ ਦਾ ਇਲਜ਼ਾਮ ਲਗਾ ਕੇ ਚੋਣਾਂ ਦਾ ਬਾਈਕਾਟ ਕੀਤਾ।
सारी BJP सरकार मुर्दाबाद, सभी पार्षद मुर्दाबाद।
यार कोई लोकतंत्र लोकतंत्र की हत्या हुई है यार।
इंसाफ मिलेगा।
लोकतंत्र वहाँ पर आस है, वहाँ पर इंसाफ मिलेगा।
मेयर कैंडिडेट थी तब भी इनका यही हाल था, इन्होंने एक वोट इनवैलिड कर दी थी और आज इसी तरह आठ वोट्स इन्होंने इनवैलिड कर दी है। ये हर बार के गुंडागर्दी नहीं चलेगी। एमपी इलेक्शंस में जनता को जवाब देना होगा इनको।
ਗੱਠਜੋੜ ਕੌਂਸਲਰਾਂ ਨੇ ਭਾਜਪਾ ਤੇ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਤਾਂ ਨਵੇਂ ਮੇਅਰ ਮਨੋਜ ਸੋਨਕਰ ਨੇ ਪਲਟਵਾਰ ਵੀ ਕੀਤਾ ਤੇ ਵਿਰੋਧੀਆਂ ਵੱਲੋਂ ਬੈਲਟ ਪੇਪਰ ਫਾੜਨ ਅਤੇ ਹੱਥੋਂਪਾਈ ਕਰਨ ਤੱਕ ਦੀ ਗੱਲ ਆਖ ਦਿੱਤੀ।
इल्जाम तो लगाना इनका काम है, क्योंकि जहां इनकी चलती नहीं है वहां पे ये इल्जाम लगा देते हैं, है ना। हमारे प्रोजेक्टिंग ऑफिसर हमारे, उन्होंने वोटें गिनी है, सब कुछ हुआ है, बिल्कुल सामने ऑन कैमरे के सामने हुआ है, सब कुछ रिकॉर्ड आ रहा था। पर जब इनको जब इनको लगा कि हमें अपनी हार बर्दाश्त नहीं हो रही है, तो इस तरीके से फिर इन्होंने वहां पर माहौल दूसरा बना दिया। फिर हमें ब्लेम करने लगे, क्योंकि आ, हमें जीतता है देख ही नहीं पा रहे थे, क्योंकि हम जीते हुए थे। बैलेट पेपर फाड़ने लगे वहां पर। जब घोषित किया गया मेयर को, वहां पर ऊपर हाथापाई शुरू कर दी। तो मतलब मैं तो नहीं चाहूंगा, मैं मेरा मानना तो ये है कि भी इस प्रकार से जब ये एक शहर को, छोटे से शहर को नहीं चला सकते, तो ये स्टेटें क्या चलाएंगे।
ਭਾਜਪਾ ਨੇ ਮੇਅਰ ਦੀ ਚੋਣ ਜਿੱਤਣ ਦੇ ਨਾਲ ਸੀਨੀਅਰ ਮੇਅਰ ਅਤੇ ਡਿਪਟੀ ਸੀਨੀਅਰ ਮੇਅਰ ਦੀ ਸੀਟ ਤੇ ਵੀ ਕਬਜ਼ਾ ਕਰ ਲਿਆ। ਭਾਜਪਾ ਦੇ ਕੁਲਜੀਤ ਸਿੰਘ ਸੰਧੂ ਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ ਗਿਆ, ਜਦਕਿ ਰਜਿੰਦਰ ਕੁਮਾਰ ਨੂੰ ਡਿਪਟੀ ਮੇਅਰ ਦਾ ਅਹੁਦਾ ਦਿੱਤਾ ਗਿਆ। ਉਧਰ ਕਾਂਗਰਸ ਆਮ ਆਦਮੀ ਪਾਰਟੀ ਗੱਠਜੋੜ ਨੇ ਇਸ ਚੋਣ ਨੂੰ ਹਾਈ ਕੋਰਟ ਚੁਣੌਤੀ ਦਿੱਤੀ ਹੈ, ਜਿਸ ਤੇ ਬੁੱਧਵਾਰ ਨੂੰ ਸੁਣਵਾਈ ਕੀਤੀ ਜਾਵੇਗੀ।
ਚੰਡੀਗੜ੍ਹ ਤੋਂ ਮਨੋਜ ਰਾਠੀ ਦੇ ਨਾਲ ਅਮਨ ਭਾਰਦਵਾਜ, news18 punjab.
ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਇੱਕ ਦਿਨ ਪਹਿਲਾਂ ਤੱਕ ਇਹ ਤੈਅ ਮੰਨਿਆ ਜਾ ਰਿਹਾ ਹੋਵੇ ਕਿ ਕੱਲ੍ਹ ਤਾਂ ਜਿੱਤ ਹੋਣੀ ਹੈ, ਵੀਹ ਨੰਬਰ ਸਾਡੇ ਕੋਲ ਨੇ, ਔਰ ਐਨ ਮੌਕੇ ਤੇ ਅੱਠ ਵੋਟਾਂ ਇਨਵੈਲਿਡ ਹੋ ਜਾਣ, ਬਾਰਾਂ ਵੋਟਾਂ ਸਿਰਫ ਖਾਤੇ ਵਿੱਚ ਪੈਣ ਤੇ ਉਸ ਤੋਂ ਬਾਅਦ ਸ਼ਿਕਸਤ ਮਿਲੇ, ਤਾਂ ਫਿਰ ਸਿਆਸਤ ਗਰਮਾਣੀ ਸੁਭਾਵਿਕ ਹੈ। ਆਮ ਆਦਮੀ ਪਾਰਟੀ ਅਤੇ ਕਾਂਗਰਸ BJP ਤੇ ਹਮਲਾਵਰ।
लगता है ये कुछ भी करते होंगे, वोटों वोटर लिस्ट ये फर्जीवाड़ा करते हैं, फर्जी वोट डलवाते होंगे, ये ये ईवीएम करवाते होंगे, सब कुछ करते होंगे जीतने के लिए। उस चंडीगढ़ के छोटे से शहर के अंदर एक छोटे से मेयर का चुनाव, उसके अंदर अगर ये इस किस्म तक, इस हद तक नहीं गिर सकते हैं, तो बड़े चुनाव के लिए तो किसी भी हद तक जा सकते हैं लोग।
क्या छत्तीस वोट गिनने में BJP घोटाला कर रही है? भाई साहब, नब्बे करोड़ वोट कैसे गिने जाएंगे? कितना घोटाला होगा? अगर देखो, बहुत सी विपक्ष की पार्टियां हैं जो बैलेट पेपर की मांग कर रही हैं, तो बैलेट पेपर ऐसे गिने जाया करेंगे? फिर तो बैलेट पेपर लेके भाग जाया करेंगे। समझ ये नहीं आती, एक छोटे से शहर को अगर ये बर्दाश्त नहीं कर सकते कोई विपक्षी पार्टी जीत जाए, तो चौबीस की देश की इलेक्शन का क्या होगा? चिंता मुझे इस बात की है।
हाईकोर्ट में भी इस दलील को रखेंगे कि पहले जो आज इलेक्शन एक इलीगल इलेक्टोरल फ्रॉड हुआ जो है, उसे सेट असाइड किया जाए, fresh election, free and fair election call किया जाए। पंजाब हरियाणा हाईकोर्ट के द्वारा अपॉइंटेड एक रिटायर्ड हाई कोर्ट जज को प्रिसाइडिंग अफसर बनाकर पूरे इलेक्शन प्रक्रिया फिर से कराई जाए।
कि इस वक्त उस मेयर को माना नहीं जा सकता। मेयर एक साजिश के तहत है कि लोकतंत्र में अगर ये फिर कहीं चुनाव जीत गए केंद्र में, जिसके कारण ये बना था गठबंधन, तो आगे के लिए देश में चुनाव को भूल जाइए कि ये अपनी सत्ता में रहने के कारण के लिए कुछ भी कर सकते हैं, किसी हद तक भी जा सकते हैं, ये बिल्कुल स्पष्ट उससे है। हम इनको नहीं मानते।
ਵਿਵਾਦ ਵੱਧ ਗਿਆ ਔਰ ਵਿਵਾਦ ਨੂੰ ਲੈ ਕੇ ਚੰਡੀਗੜ੍ਹ BJP ਦੇ ਸੀਨੀਅਰ ਆਗੂ ਸੰਜੇ ਟੰਡਨ ਨੇ ਤੰਜ ਕੱਸਦਿਆਂ ਕਿਹਾ ਕਿ ਹਾਰ ਜਿਹੜੀ ਹੈਗੀ ਹੈ, ਉਸ ਹਾਰ ਤੇ ਜਿਹੜੀ ਹਾਲਤ ਬਣੀ ਹੋਈ ਹੈ, ਉਹ ਹਾਲਤ ਕੁਝ ਅਜਿਹੀ ਹੈ ਕਿ ਨਾਚ ਨਾ ਜਾਣੇ ਆਂਗਣ ਟੇਢਾ।
ਦੇਖੋ ਜੀ, ਚੁਣਾਵ ਹਾਰਨ ਤੋਂ ਬਾਅਦ ਹਰ ਬੰਦਾ ਆਪਣੇ ਹਿਸਾਬ ਦੇ ਨਾਲ ਐਲੀਗੇਸ਼ਨ ਲਾਉਂਦਾ ਹੈ। ਮੈਨੂੰ ਮੁਹਾਵਰਾ ਯਾਦ ਆਉਂਦਾ, ਨਾਚ ਨਾ ਜਾਣੇ ਆਂਗਣ ਟੇੜਾ। ਬਾਅਦ ਦੇ ਵਿੱਚ ਆਂਗਨ ਦੇ ਉੱਤੇ ਹੀ ਜਿਹੜੀਆਂ ਗਲਤੀਆਂ ਲਗਾਉਂਦੇ। ਇਹਨਾਂ ਦੋਨਾਂ ਪਾਰਟੀਆਂ ਦਾ ਅਲਾਈਅੰਸ ਹੋ ਗਿਆ। ਜਿਸ ਦਿਨ ਅਲਾਈਅੰਸ ਹੋਇਆ, ਉਸ ਤੋਂ ਅਗਲੇ ਦਿਨ ਮਾਨ ਸਾਹਿਬ ਨੇ ਸਟੇਟਮੈਂਟ ਦਿੱਤੀ, ਤੁਹਾਨੂੰ ਧਿਆਨ ਹੋਏਗਾ ਕਿ ਸਾਡੀ ਕੋਈ ਅਲਾਈਅੰਸ ਨਹੀਂ, ਤੇਰਾਂ ਜ਼ੀਰੋ ਤੋਂ ਆਮ ਆਦਮੀ ਪਾਰਟੀ ਇਹ ਚੁਣਾਵ ਜਿੱਤੇਗੀ। ਇਹ ਤੁਹਾਡੇ ਸਾਹਮਣੇ ਦੀ ਗੱਲ ਹੈ। ਅਲਾਈਅੰਸ ਹੋਇਆ ਤੇ ਉਹਨਾਂ ਨੇ ਕਹਿਤਾ, ਲਓ ਜੀ, ਹੁਣ ਤੇ ਚੌਦਾਂ ਜ਼ੀਰੋ ਹੋਣਗੀਆਂ।
ਤੇ ਜਿਸ ਵਕਤ ਮਾਨ ਸਾਹਿਬ ਨੇ ਆਹ ਗੱਲ ਕੀਤੀ, ਕਾਂਗਰਸ ਪਾਰਟੀ ਦੇ ਵੀ ਕੰਨ ਖੜੇ ਹੋ ਗਏ। ਕਾਂਗਰਸ ਪਾਰਟੀ ਦੇ ਜਿਸਲੇ ਕੰਨ ਖੜੇ ਹੋਏ, ਉਹਨਾਂ ਦੇ ਬੰਦਿਆਂ ਨੇ ਸਾਡੇ ਨਾਲ ਸੰਪਰਕ ਕਰਨਾ ਸ਼ੁਰੂ ਕੀਤਾ। ਤੇ ਸਾਰੀ ਸਾਰੀ ਚੀਜ਼ ਤੁਹਾਡੇ ਸਾਹਮਣੇ ਹੈ। ਵੋਟਾਂ ਦੀ ਗਿਣਤੀ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਹੈ। ਵੋਟ ਕਿਸ ਤਰ੍ਹਾਂ ਜਿਹੜੇ ਆਏ, ਜਿਹੜੇ ਸਾਡਾ ਹੀ ਬੰਦਾ ਸੀਗਾ, ਸਾਡੇ ਬੰਦੇ ਦੇ ਵੋਟ ਇੱਕ ਐਕਸਟਰਾ ਐਡ ਹੋਇਆ ਜਿਹੜਾ ਸਾਡਾ ਹੀ ਸੀ, ਜਿਹੜਾ ਭਜਾ ਕੇ ਲੈ ਗਏ। ਬਾਕੀ ਇਹਨਾਂ ਦੇ ਆਪਣੇ ਵੋਟ ਜਿਹੜੇ ਹੈ ਉਹ ਇਨਵੈਲਿਡ ਹੋਏ ਨੇ,
ਅੱਠ ਵੋਟ ਹੋਏ ਨੇ।
ਜਿਹੜੇ ਕਾਂਗਰਸ ਪਾਰਟੀ ਦੇ। ਔਰ ਇਹਦੇ ਵਿੱਚੋਂ ਇਹ ਗੱਲ ਬਿਲਕੁਲ ਐ ਸ਼ੀਸ਼ੇ ਵਾਕਨ ਸਾਹਮਣੇ ਆ ਰਹੀ ਹੈਗੀ ਹੈ ਕਿ ਕਿੰਨੇ ਕੀ ਕੀਤਾ ਇਹਨਾਂ ਨੇ। ਇਹਨਾਂ ਕਿਹਾ ਕਿ ਵੀ ਤੂੰ ਸਾਡੇ ਨੂੰ ਸਾਨੂੰ ਜ਼ੀਰੋ ਤੇ ਕਰ ਰਿਹਾ, ਅਸੀਂ ਤੈਨੂੰ ਜ਼ੀਰੋ ਤੇ ਕਰ ਦਿੰਨੇ ਹੈਗੇ ਆ। ਉਹ ਸਾਰੀ ਚੀਜ਼ ਤੁਹਾਡੇ ਸਾਹਮਣੇ ਹੈਗੀ ਹੈ, ਜਦ ਰਿਕਾਰਡਿੰਗ ਤੁਹਾਡੇ ਕੋਲ ਉਪਲਬਧ ਹੈ, ਸਾਰੇ ਟੀਵੀ ਚੈਨਲਾਂ ਤੇ ਉਪਲਬਧ ਹੈਗੀ ਹੈ, ਤੇ ਕਿਹੜੀ ਇਹਨਾਂ ਕੋਲ ਕੀ? ਇੱਥੋਂ ਤੱਕ ਕਿ ਉਸਨੇ ਪ੍ਰੀਜ਼ਾਈਡਿੰਗ ਅਫਸਰ ਤੋਂ ਪਹਿਲੇ ਜਦੋਂ ਇਹਨਾਂ ਨੇ ਜੁਆਇੰਟ ਕਮਿਸ਼ਨਰ ਨੇ ਬੋਲਿਆ, ਉਹਨਾਂ ਨੇ ਕਿਹਾ ਕਿ ਜਿਹਨੂੰ ਕਾਪੀ ਚਾਹੀਦੀ ਉਹ ਸਾਡੇ ਤੋਂ ਕਾਪੀ ਵੀ ਲੈ ਲਵੇ ਵੀਡੀਓ ਦੀ।
ਬਿਲਕੁਲ, ਸਾਰੀ ਚੀਜ਼ਾਂ ਪਹਿਲਾਂ ਹੀ ਕਲੀਅਰ ਕੀਤੀ।
ਤਾਂ ਫਿਰ ਫਿਰ ਹੱਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ।
ਇਸ ਪੂਰੇ ਚੋਣ ਦੇ ਵਿੱਚ ਇੱਕ ਸ਼ਖਸ ਅਜਿਹੇ ਨੇ ਜਿਨ੍ਹਾਂ ਦੀ ਭੂਮਿਕਾ ਕਾਫੀ ਅਹਿਮ ਹੁੰਦੀ ਹੈ, ਪ੍ਰੀਜ਼ਾਈਡਿੰਗ ਅਫਸਰ ਅਨਿਲ ਮਸੀਹ। news eighteen ਤੇ ਐਕਸਕਲੂਸਿਵ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਜਿਹੜਾ ਹੈਗਾ ਜਿਹੜੇ ਇਲਜ਼ਾਮ ਲਾਏ ਨੇ ਉਸ ਤੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਚੋਣ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ ਸੀ। ਕੁਝ ਕਾਉਂਸਲਰਾਂ ਨੇ ਬੈਲਟ ਪੇਪਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਔਰ ਲੋਕਤੰਤਰ ਦੇ ਵਿੱਚ ਸਾਰਿਆਂ ਨੂੰ ਕੋਰਟ ਜਾਣ ਦਾ ਹੱਕ ਹੈ। ਮਸੀਹ ਨੇ ਕਿਹਾ ਕਾਨੂੰਨ ਦੇ ਮੁਤਾਬਿਕ ਕਾਰਵਾਈ ਜਿਹੜੀ ਹੈਗੀ ਹੈ ਉਹ ਕੀਤੀ ਗਈ ਹੈ, ਚੋਣ ਸੰਬੰਧੀ ਕਾਰਵਾਈ ਜਿਹੜੀ ਹੈਗੀ ਉਹ ਕਾਨੂੰਨ ਦੇ ਮੁਤਾਬਿਕ ਹੋਈ ਹੈ ਔਰ ਮੇਅਰ ਚੋਣ ਦੇ ਪ੍ਰੀਜ਼ਾਈਡਿੰਗ ਅਫਸਰ ਦੀ ਭੂਮਿਕਾ ਵਿੱਚ ਸੀਗੇ ਅਨਿਲ ਮਸੀਹ।
ਪ੍ਰੀਜ਼ਾਈਡਿੰਗ ਆਫੀਸਰ ਅਨਿਲ ਮਸੀਹ ਮੌਜੂਦ ਨੇ। ਅਨਿਲ ਸਰ, ਅੱਜ ਦੇ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
देखिए, मुझे प्रेजाइडिंग ऑफिसर बनाया गया था इस चुनाव को, मेयर के चुनाव को कंडक्ट करने के लिए बाय the authority. और आप जैसे आप सभी देख रहे थे वीडियोग्राफी में कि चुनाव बहुत अच्छे ढंग से हमने कंडक्ट किया और सभी जितने पार्षद से बातचीत हुई चुनाव शुरू होने से पहले, सबको बड़े अच्छे से बातचीत करी कि हम बिना लड़ाई झगड़े के चुनाव चाहते हैं और पारदर्शिता से चुनाव चाहते हैं। और तकरीबन मेरे ख्याल से ग्यारह बैलेट पेपर्स पे ऑब्जेक्शंस लगाई गई थी और आप सब देख रहे थे। हम मैंने उनको एक एक बैलेट पेपर वापस किया जो वो चाहते थे कि जिस पे इसमें कमी है, इसमें कमी है, और मैंने कहीं पे कॉम्प्रोमाइज नहीं किया उनको। ठीक है, हाँ हाँ, जब वोट पड़ रहे थे मैंने उनको वापस किए उनके बैलेट पेपर्स, उनकी बात पूरी सुनी और नए नए बैलेट पेपर हम उनको इशू करते रहे।
ਜਦ ਵੋਟ ਪੈ ਰਹੀ ਸੀ।
चुनाव हुआ, वोट ऑफ काउंटिंग हुआ जिसमें आ, मेरे ख्याल से सोलह वोट्स, हाँ सोलह votes voted to the Manoj ji, Manoj Sonkar of पार्टी और बारह, सॉरी, BJP, और बारह वोटें उनको पड़ी हैं अपना आपके कुलदीप जी को और आठ वोटें इनवैलिड थी। और वो सारा जो एक जो बाय एक्ट है, बाय लॉज हैं जो एमसी के, उसके तहत ये सारे चुनाव हुए और बस ठीक है, जो उसका रिजल्ट हमने डिक्लेयर कर दिया। लेकिन उसके बाद आप पार्टी के कुछ, मेरे ख्याल से एक मनोहर थे, प्रेमलता थी, कोई कौन सा, हाँ हाँ, और उन्होंने उन्होंने आकर जो बैलेट पेपर्स पे कब्जा किया और बैलेट पेपर्स को फाड़ा भी है, शायद फाड़ने की कोशिश की।
काउंसलर थे, कहीं कांग्रेस भी के भी काउंसलर थे, उन्होंने एलिगेशन।
और जब बैलेट पेपर्स फिर वो जो पुलिस के द्वारा नियुक्त मार्शल्स थे और उन्होंने वो बैलेट पेपर्स उनसे छुड़वाए और उन्होंने पूरा एक प्रक्रिया को दखलंदाजी, प्रेसिडिंग ऑफिसर की प्रक्रिया को खराब करने की कोशिश करी, उसके पूरे इलेक्शन प्रोसेस में इंटरफेयर करने की कोशिश करी। और मेरी तरफ से जो being a presiding officer what I have to do, I have done. Thank you.
एक लास्ट सवाल है कि एलिगेशन जरूर लगाए कि वीडियोग्राफी,
देखिए मैं मैं देखिए लोकतंत्र में सबको अपनी बात कहने और रखने का अधिकार। Thank you.
तो आपको लगता है कि पूरी तरह से ट्रांसपेरेंट तरीके से किया हुआ
देखिए मैं, मैं मैंने वो जो आपको मैंने अपनी जितनी बात रखी उसमें सारी बात वो कवर हो गई है। धन्यवाद, thank you.
ठीक है, लेकिन जो Videography हुई है किस तरह से देखते हैं कि एलिगेशन जो लगा है और
नहीं, मैं मुझे मैं, मैं मैंने कोई वीडियोग्राफी अभी तक देखा ही नहीं है। I have not seen any videography.
Okay, तो आप किसी तरह से, क्योंकि अब कोर्ट जा चुके हैं, वो कोर्ट में कह रहे हैं कि
मैंने कोई वीडियो वो देखिए हिंदुस्तान में डेमोक्रेसी है, सबको अपनी बात रखने का, कोर्ट में कहीं भी जाने का पूरा।
जो हैंड पीसी हुई है अभी राघव चड्ढा और पवन बंसल की, उन्होंने कहा कि अनिल मसीह पर मामला दर्ज होना चाहिए, साफ साफ जो है वो धक्का।
वो देखिए लोकतंत्र है, किसी को किसी के खिलाफ कहीं भी जाके कंप्लेंट करे, मैं उसमें क्या टिप्पणी कर सकता हूँ। Thank you, thank you.
ਬਿਲਕੁਲ, ਸਾਡੇ ਨਾਲ ਅਨਿਲ ਮਸੀਹ ਪ੍ਰੈਜ਼ਾਈਡਿੰਗ ਆਫੀਸਰ ਸੀਗੇ, ਉਹਨਾਂ ਵੱਲੋਂ ਪੂਰਾ ਇਹ ਪ੍ਰੋਸੈਸ ਜਿਹੜਾ ਹੈਗਾ ਉਹ ਕੀਤਾ ਗਿਆ ਤੇ ਕਈ ਚੀਜ਼ਾਂ ਨੂੰ ਲੈ ਕੇ ਐਲੀਗੇਸ਼ਨ ਲੱਗਿਆ, ਕਈ ਚੀਜ਼ਾਂ ਨੂੰ ਲੈ ਕੇ ਧੱਕਾ ਜਿਹੜਾ ਹੈਗਾ ਉਹਦੇ ਵੀ ਇਲਜ਼ਾਮ ਲੱਗੇ ਤੇ ਹੁਣ ਦੇਖਣਾ ਹੋਵੇਗਾ ਕਿ ਇਹਦੇ ਵਿੱਚ ਕੋਰਟ 'ਚ ਕਿਸ ਤਰ੍ਹਾਂ ਦੇ ਐਲੀਗੇਸ਼ਨ ਜਿਹੜੇ ਲਾਏ ਗਏ ਨੇ, ਉਹਦੇ ਵਿੱਚ ਪਟੀਸ਼ਨ ਪਾਈ ਗਈ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, news18 punjab ਕਰਦੇ ਨਜ਼ਰ ਆ ਰਹੇ ਨੇ।
ਸੋ ਅਨਿਲ ਮਸੀਹ ਇਹ ਕਹਿ ਰਹੇ ਨੇ ਕਿ ਹਰ ਕਿਸੇ ਨੂੰ ਲੋਕਤੰਤਰ ਦੇ ਵਿੱਚ ਬੋਲਣ ਦਾ ਹੱਕ ਹੈ, ਹਰ ਕੋਈ ਆਪਣੀ ਗੱਲ ਰੱਖ ਸਕਦਾ ਹੈ, ਪਰ ਉਹਨਾਂ ਨੇ ਪੂਰੀ ਕਾਰਵਾਈ ਜਿਹੜੀ ਹੈਗੀ ਹੈ ਕਾਨੂੰਨੀ ਪ੍ਰਕਿਰਿਆ ਨੂੰ ਮੰਨਦੇ ਹੋਏ, ਕਾਨੂੰਨ ਦੀ ਪਾਲਣਾ ਕਰਦੇ ਹੋਏ ਪੂਰੀ ਇਲੈਕਸ਼ਨ ਜਿਹੜੀ ਹੈਗੀ ਉਹ ਕਰਾਈ ਹੈ ਤੇ ਕਿਸੇ ਨੂੰ ਵੀ ਆਪਣੀ ਗੱਲ ਰੱਖਣ ਦਾ ਹੱਕ ਹੈਗਾ। ਜਿਹੜਾ ਕੋਰਟ ਜਾਣਾ ਚਾਹੁੰਦਾ ਹੈ ਉਹ ਕੋਰਟ ਜਾ ਸਕਦਾ ਹੈ। ਪਰ ਇਸ ਸਭ ਦੇ ਵਿਚਾਲੇ ਅੱਠ ਵੋਟਾਂ ਰੱਦ ਹੋਣ ਤੇ ਅਨਿਲ ਮਸੀਹ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਪ੍ਰੀਜ਼ਾਈਡਿੰਗ ਅਫਸਰ ਨੇ ਵੱਡਾ ਖੁਲਾਸਾ ਕੀਤਾ। ਅੱਠ ਵੋਟਾਂ ਰੱਦ ਹੋਣ ਤੇ ਅਨਿਲ ਮਸੀਹ ਬੋਲੇ, ਬੈਲਟ ਤੇ ਨਿਸ਼ਾਨ ਬਣੇ ਹੋਏ ਸਨ। ਜੀ ਹਾਂ, ਇਹ ਅੱਠ ਵੋਟਾਂ ਰੱਦ ਹੋਣ ਤੇ ਅਨਿਲ ਮਸੀਹ ਬੋਲੇ ਨੇ ਕਿ ਬੈਲਟ ਤੇ ਨਿਸ਼ਾਨ ਬਣੇ ਹੋਏ ਸਨ, ਇਸ ਕਰਕੇ ਅੱਠ ਵੋਟਾਂ ਰੱਦ ਕੀਤੀਆਂ ਗਈਆਂ ਨੇ। ਅੱਠ ਵੋਟਾਂ ਰੱਦ ਹੋਣ ਤੇ ਹੀ ਇਹ ਚੋਣ ਹਾਰ ਗਿਆ ਗਠਜੋੜ, ਕਿਉਂਕਿ ਅੱਠ ਵੋਟਾਂ ਰੱਦ ਹੋ ਗਈਆਂ ਸੀ। ਟੋਟਲ ਨੰਬਰ ਵੀਹ ਸੀਗਾ, ਵੀਹ ਚੋਂ ਅੱਠ ਵੋਟਾਂ ਰੱਦ ਹੋ ਕੇ ਬਾਕੀ ਬਚੀਆਂ ਬਾਰਾਂ, ਜਦਕਿ BJP ਦੇ ਕੋਲ ਇੱਕ ਐਮਪੀ ਦੀ ਵੋਟ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਦੀ ਵੋਟ ਮਿਲਾ ਕੇ ਟੋਟਲ ਵੋਟਾਂ ਹੋ ਗਈਆਂ ਸਨ ਸੋਲਾਂ। ਸੋ ਸੋਲਾਂ ਦੇ ਮੁਕਾਬਲੇ ਬਾਰਾਂ ਵੋਟਾਂ ਹੋਣ ਕਰਕੇ ਹਾਰ ਗਿਆ ਅਲਾਈਅੰਸ। ਔਰ ਖੁੱਲ ਕੇ ਸਪਸ਼ਟ ਕੀਤਾ ਹੈ ਅਨਿਲ ਮਸੀਹ ਨੇ ਕਿ ਕਿਉਂ ਵੈਲਿਡ ਨਹੀਂ ਮੰਨੀ ਗਈ ਵੋਟ। ਉਹਨਾਂ ਨੇ ਕਿਹਾ ਕਿ ਬੈਲਟ ਪੇਪਰ ਤੇ ਨਿਸ਼ਾਨ ਬਣੇ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਬੈਲਟ ਪੇਪਰ ਯਾਨੀ ਬੈਲਟ ਪੇਪਰ ਦੇ ਰਾਹੀਂ ਜਦੋਂ ਵੋਟਾਂ ਪੈਂਦੀਆਂ ਨੇ ਤਾਂ ਜਿਹੜੇ ਕੈਂਡੀਡੇਟ ਨੂੰ ਚੁਣਿਆ ਜਾਂਦਾ ਹੈ, ਜੇਕਰ ਉਸ ਤੋਂ ਇਲਾਵਾ ਕਿਤੇ ਹੋਰ ਕੋਈ ਸਾਈਨ ਲੱਗਿਆ ਹੋਵੇ, ਕੋਈ ਨਿਸ਼ਾਨ ਬਣਿਆ ਹੋਵੇ, ਤਾਂ ਉਸ ਵੋਟ ਨੂੰ ਇਨਵੈਲਿਡ ਕਰਾਰ ਦਿੱਤਾ ਜਾਂਦਾ ਹੈ। ਔਰ ਅਨਿਲ ਮਸੀਹ ਨੇ ਪਹਿਲੀ ਵਾਰ ਇਹ ਖੁਲਾਸਾ ਕੀਤਾ ਹੈ। ਕਿਉਂ? ਕਿਉਂਕਿ ਸਵੇਰ ਦਾ ਇਹ ਰੌਲਾ ਪੈ ਰਿਹਾ ਸੀਗਾ ਕਿ ਅੱਠ ਵੋਟਾਂ ਰੱਦ ਹੋ ਗਈਆਂ, ਗਲਤ ਹੋਇਆ ਹੈ, ਧੱਕੇਸ਼ਾਹੀ ਹੋਈ ਹੈ, ਇਹ ਵੀ ਇਲਜ਼ਾਮ ਲੱਗ ਰਹੇ ਸੀਗੇ। ਪਰ ਅਨਿਲ ਮਸੀਹ ਨੇ ਇਹ ਕਿਹਾ ਹੈ ਕਿ ਬੈਲਟ ਪੇਪਰ ਤੇ ਨਿਸ਼ਾਨ ਬਣੇ ਹੋਏ ਸਨ, ਬੈਲਟ ਪੇਪਰ ਤੇ ਨਿਸ਼ਾਨ ਬਣੇ ਹੋਏ ਸਨ, ਇਸ ਕਰਕੇ ਵੋਟਾਂ ਰੱਦ ਕੀਤੀਆਂ ਗਈਆਂ ਨੇ। ਅੱਠ ਵੋਟਾਂ ਰੱਦ ਕੀਤੀਆਂ ਗਈਆਂ ਨੇ, ਇਸੇ ਕਰਕੇ ਰੱਦ ਕੀਤੀਆਂ ਗਈਆਂ ਨੇ।
वो जो देखिए, वो जो वहां पर जो इनवैलिड इनवैलिड जो वोट्स है उन पे जो उनके मार्क्स होते हैं, कुछ टिक मार्क्स होते हैं, वो होने नहीं चाहिए, तो वो आफ्टर वोटिंग वो पाए गए हैं एंड वो आठ जो उनको हमने जो इनवैलिड उनको डिक्लेयर किया था।
आप बता रहे थे थ्रेट को लेके कुछ कह रहे थे।
जी, वो मेरे बेटे का फ़ोन आया था कि पापा वो आ, कुछ लोग बात कर रहे हैं आ, कि आ, उनको फ्रेंड्स को फ़ोन फ्रेंड्स ने फ़ोन किया कि मीडिया पे बात हो रही है, इधर उधर बातें हो रही है और मीडिया पर कुछ जो अपोजिशन लोगों के जो कार्यकर्ता हैं वो थ्रेट कर रहे हैं कि हम देख लेंगे, अनिल मसीह को जेल पहुंचवाएंगे, ये करेंगे, वो करेंगे। सो एनीवे, लोकतंत्र में सबको अपनी बात और कहने का रखने का हक है, वो आप जाएं डेमोक्रेसी में, कोर्ट्स are available already. ये इस पूरे इलेक्शन प्रोसेस को लेके कई बार हाई कोर्ट में इन्होंने अप्रोच किया है, they are open to go anywhere to appeal any their issue. But जो उन्होंने आज किया है, uh, जो it was murder of the democracy, they try to capture the entire polling system.
ਉਧਰ ਇਸ ਪੂਰੇ ਵਿਵਾਦ ਦੇ ਵਿਚਾਲੇ ਹੁਣ ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲ ਗਿਆ। News18 ਦੀ ਟੀਮ ਨੇ ਨਵੇਂ ਮੇਅਰ ਦੇ ਨਾਲ ਖਾਸ ਗੱਲਬਾਤ ਕੀਤੀ ਤੇ ਜਾਣਿਆ ਕਿ ਚੰਡੀਗੜ੍ਹ ਦੇ ਲਈ ਉਹਨਾਂ ਦੀ ਆਖਿਰ ਕੀ ਪਲੈਨਿੰਗ ਹੈ।
ਆਪਣੀ ਜਿੱਤ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਇਹ ਜਿੱਤ ਮੇਰੀ ਜਿੱਤ ਨਹੀਂ ਹੈ ਜੀ, ਇਹ ਜਿੱਤ ਪੂਰੀ ਚੰਡੀਗੜ੍ਹ ਦੀ ਪਬਲਿਕ ਦੀ ਹੈ, ਇਹ ਜਿੱਤ ਮੇਰੀ ਪਾਰਟੀ ਦੀ ਹੈ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਮੈਨੂੰ ਮੇਅਰ ਕੈਂਡੀਡੇਟ ਬਣਾਇਆ, ਤੇ ਮੈਂ ਇਹ ਜਿੱਤ ਪੂਰੇ ਆਪਣੇ ਚੰਡੀਗੜ੍ਹ ਸ਼ਹਿਰ ਵਾਸੀਆਂ ਦੀ ਸਮਝਦਾ ਜੀ।
ਬਿਲਕੁਲ, ਤੁਸੀਂ ਉਹ ਜੈ ਸ਼੍ਰੀ ਰਾਮ ਦਾ ਵੀ ਸਵੇਰ ਤੋਂ ਹੀ ਅੱਜ ਦੇਖ ਰਹੇ ਹੋ, ਤੁਸੀਂ ਪਾਇਆ ਹੋਇਆ ਹੈ ਪੂਰਾ, ਤੁਸੀਂ ਭਗਤ ਬੰਦੇ ਹੋ, ਅਸੀਂ ਜਾਣਦੇ ਹਾਂ।
ਅੱਜ ਉਹ ਤਾਂ ਖੈਰ ਕਹਿੰਦੇ ਨੇ ਕਿ ਜੀ ਮੀਡੀਆ ਤੋਂ ਕੁਝ ਨਹੀਂ ਛੁਪਦਾ, ਤੇ ਉਹ ਦੇਖ ਹੀ ਲਿੱਤਾ ਵੀ ਅੰਦਰ ਪਾਇਆ ਹੋਇਆ ਮੈਂ। ਤੇ ਜੈ ਸ਼੍ਰੀ ਰਾਮ ਜੀ, ਭਗਤ ਹੈ ਸ਼੍ਰੀ ਰਾਮ ਜੀ ਦੇ, ਤੇ ਸ਼ਹਿਰ ਲਈ ਵੀ ਪੂਰਾ ਕੰਮ ਕਰਾਂਗੇ, ਵਿਕਾਸ ਕਰਾਂਗੇ, ਪ੍ਰਭੂ ਰਾਮ ਜੀ ਨਾਲ ਨੇ।
ਪ੍ਰਾਇਓਰਟੀ ਕੀ ਰਹਿਣ ਵਾਲੀ ਤੁਹਾਡੀ, ਕਿਉਂਕਿ ਤੁਸੀਂ ਰੋਡ ਮੈਪ ਤਾਂ ਤਿਆਰ ਕੀਤਾ ਹੋਣਾ?
ਹਾਂਜੀ, ਮੈਂ ਜਿੱਦਾਂ ਕਿ ਦੱਸਿਆ ਵੀ ਕੁਝ ਕੁਝ ਮੈਂ ਕਰ ਲਿਆ ਤਿਆਰ, ਬਾਕੀ ਹੋਰ ਜਿਹੜੇ ਮੇਰੇ ਕੰਮ ਰਹਿਣਗੇ ਸ਼ਹਿਰ ਲਈ, ਉਹ ਮੈਂ ਤੁਹਾਨੂੰ ਬਹੁਤ ਜਲਦੀ ਸਾਂਝਾ ਕਰਾਂਗਾ ਔਰ ਕਰਾਂਗਾ। ਔਰ ਮੇਰਾ ਇਹ ਵਾਅਦਾ ਹੈ ਕਿ ਵੀ ਜਿੰਨਾ ਵੀ ਆਪਣੇ ਸ਼ਹਿਰ ਲਈ, ਆਪਣੇ ਚੰਡੀਗੜ੍ਹ ਦੇ ਵਿਕਾਸ ਲਈ ਜਿੰਨਾ ਵੀ ਮੇਰੇ ਤੋਂ ਹੋਊਗਾ, ਪਹਿਲਾਂ ਵੀ ਸਾਡੇ ਦੋ ਕੌਂਸਲਰ, ਤਿੰਨ, ਸੌਰੀ, ਦੋ ਤਿੰਨ ਮੇਅਰ ਪਿੱਛੇ, ਮੈਡਮ ਸਰਬਜੀਤ ਕੌਰ ਜੀ, ਆਪ ਤੁਸੀਂ ਸਾਰੀ ਜਾਣਦੇ ਹੋ, ਚੰਡੀਗੜ੍ਹ 'ਚ ਬਹੁਤ ਵਧੀਆ ਟਰਮ ਕੱਢਿਆ ਉਹਨਾਂ ਨੇ, ਔਰ ਅਨੂਪ ਗੁਪਤਾ ਜੀ ਉਸ ਤੋਂ ਪਹਿਲਾਂ ਵੀ ਮੇਅਰ ਰਹੇ हैं, रविकांत जी, राजेश कालिया जी, जितने भी हम पीछे देखें तो मतलब सभी देश के, अपने चंडीगढ़ के विकास के लिए सभी ने अच्छा काम किया। तो
ਮਨੋਜ ਜੀ, ਇੱਕ ਅਹਿਮ ਸਵਾਲ ਹੈ, ਤੁਹਾਡਾ ਵਾਰਡ ਮੌਲੀ ਜਾਗਰਾ, ਵਿਕਾਸ ਨਗਰ, ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈ, ਹਾਲਾਂਕਿ ਬੇਸਿਕ ਕਮਿਊਨਿਟੀ ਤੇ ਚਲੋ ਹੈ ਹੀ ਹੈ ਔਰ ਕਈ ਪ੍ਰੋਬਲਮਸ ਵੀ ਰਹੀ ਹੈ। ਤੁਸੀਂ ਲਗਾਤਾਰ ਅਸੀਂ ਦੇਖਦੇ ਹਾਂ, ਬਿਜਲੀ ਕੱਟ ਗਈ, ਤੁਸੀਂ ਰਾਤਾਂ ਨੂੰ ਉੱਥੇ ਜਾਂਦੇ ਹੋ, ਪ੍ਰੋਬਲਮ ਆ ਗਈ, ਪਾਣੀ ਦੀ ਪ੍ਰੋਬਲਮ ਹੈ ਜਾਂ ਸੜਕਾਂ ਦੀ ਪ੍ਰੋਬਲਮ ਹੈ ਜਾਂ ਲਾਅ ਐਂਡ ਆਰਡਰ ਖਾਸ ਤੌਰ ਤੇ ਹੈ, ਉਸ ਨੂੰ ਕਿਸ ਤਰ੍ਹਾਂ ਤੁਸੀਂ ਵੇਖਦੇ ਹੋ? ਕਿਉਂਕਿ ਆਬਵੀਅਸਲੀ ਤੁਹਾਡਾ ਵਾਰਡ ਹੈ, ਤੁਸੀਂ ਤਾਂ ਲੱਗੇ ਰਹਿੰਦੇ ਹੋ।
ਲਾਅ ਐਂਡ ਆਰਡਰ ਤਾਂ ਦੇਖੋ ਜੀ, ਲਾਅ ਐਂਡ ਆਰਡਰ ਹੈ ਜਿਸ ਤਰ੍ਹਾਂ ਜਾਂ ਸਾਡੇ ਏਰੀਏ 'ਚ ਕੋਈ ਇਦਾਂ ਦਾ ਹੁੰਦਾ ਤੇ ਪੁਲਿਸ ਚੰਗਾ ਕੰਮ ਕਰਦੀ ਹੈ। ਔਰ ਮੈਂ ਹਮੇਸ਼ਾ ਜਦ ਵੀ ਮੈਨੂੰ ਲੱਗਦਾ ਹੈ ਕਿ ਵੀ ਸਾਡੇ ਏਰੀਏ 'ਚ ਜਾਂ ਤਾਂ ਕ੍ਰਾਈਮ ਹੋ ਰਿਹਾ ਜਾਂ ਗਲਤ ਐਕਟੀਵਿਟੀਜ਼ ਹੋ ਰਹੀਆਂ ਜਾਂ ਕੋਈ ਵੀ ਗਲਤ ਕੰਮ ਹੋ ਰਿਹਾ, ਮੈਂ ਤੁਰੰਤ ਆਪਣੇ ਏਰੀਆ ਐਸਐਚਓ ਨੂੰ ਔਰ ਉਸ ਤੋਂ ਉੱਪਰ ਵੀ ਜਿਹੜੇ ਅਫਸਰ ਨੇ।
ਪੁਲਿਸ ਦਾ ਸਾਥ ਰਹਿੰਦਾ ਹੈ?
ਹਾਂਜੀ, ਬਿਲਕੁਲ ਰਹਿੰਦਾ, ਪੁਲਿਸ ਦਾ ਸਾਥ ਰਹਿੰਦਾ। ਪੁਲਿਸ ਹਾਲਾਂਕਿ ਰਾਉਂਡ ਵੀ ਕੱਢਦੇ, ਜ਼ਿਆਦਾਤਰ ਇਹ ਦੇਖ ਲੀਜੀਏ ਤੁਸੀਂ, ਮੇਰੇ ਵਾਰਡ ਦੇ ਵਿੱਚ ਕੋਈ ਪੰਦਰਾਂ ਜਾਂ ਵੀਹ ਪਰਸੈਂਟ ਹੀ ਲੋਕ ਇਹੋ ਜਿਹੇ ਹੋਣਗੇ ਜਿਹੜੇ ਲੜਾਈ ਝਗੜੇ ਵੀ ਕਰਦੇ ਹੋਣਗੇ।
ਸ਼ਰਾਰਤੀ ਅਨਸਰ ਜਿਹੜੇ ਨੇ,
ਅੱਸੀ ਪਰਸੈਂਟ ਤੁਸੀਂ ਲੋਕ ਹੀ ਲਾਉਂਦੇ ਹੋ ਖਬਰਾਂ, ਤੁਹਾਨੂੰ ਹੀ ਪਤਾ ਜੀ, ਅੱਸੀ ਪਰਸੈਂਟ ਜਿਹੜੀ ਸ਼ਰਾਰਤਾਂ ਹੁੰਦੀਆਂ ਉਹ ਬਾਹਰ ਤੋਂ ਸ਼ਰਾਰਤੀ ਤੱਤ ਹੁੰਦੇ ਨੇ ਜਾਂ ਆਊਟਸਾਈਡਰ ਹੁੰਦੇ ਆ ਜੀ।
ਆਊਟਸਾਈਡਰ ਹੁੰਦੇ ਨੇ। ਬਿਲਕੁਲ।
ਹਾਂਜੀ
ਤੇ ਤੁਹਾਡੀ, ਕਿਉਂਕਿ ਤੁਸੀਂ ਕਾਫੀ ਮਿਹਨਤ ਕੀਤੀ ਹੈ ਜਿੰਨਾ ਤੁਸੀਂ ਦੱਸਿਆ, ਥੋੜਾ ਜਿਹਾ ਬੈਕਗ੍ਰਾਉਂਡ 'ਚ ਜਾਈਏ ਥੋੜਾ ਜਿਹਾ, ਕਿਸ ਤਰ੍ਹਾਂ ਦਾ ਤੁਹਾਡੀ ਪੜ੍ਹਾਈ ਲਿਖਾਈ, ਤੁਹਾਡਾ ਪਰਿਵਾਰਿਕ ਮੈਂਬਰ ਦਾ, ਕਿਉਂਕਿ ਤੁਹਾਡਾ ਕਾਫੀ ਦਸ ਬਾਰਾਂ ਸਾਲ ਦਾ ਅਸੀਂ ਦੇਖਦੇ ਹਾਂ ਤੁਹਾਡਾ ਰਿਹਾ ਹੈ, ਕਿਸ ਤਰ੍ਹਾਂ ਤੁਸੀਂ ਪੁਰਾਣਾ ਜਿਹੜਾ ਆਪਾਂ
ਜੀ ਜੀ। <laughs> ਮੈਂ ਜੀ ਕਾਫੀ ਇੱਕ ਛੋਟੀ ਜੀ ਫੈਮਿਲੀ ਤੋਂ ਹਾਂ, ਮੈਂ ਬੜੇ ਹੀ ਗਰੀਬ ਘਰ ਤੋਂ ਹਾਂ ਤੇ ਮੇਰੇ ਪੇਰੈਂਟਸ ਕਾਫੀ ਟਾਈਮ ਪਹਿਲਾਂ ਇੱਥੋਂ ਆ ਗਏ, ਇੱਥੇ ਆ ਗਏ ਸੀਗੇ, ਘੱਟੋ ਘੱਟ ਪੰਤਾਲੀ ਸਾਲ ਪਹਿਲਾਂ ਇੱਥੇ ਆ ਗਏ ਸੀਗੇ।
ਓਕੇ,
ਮਾਈ ਬੌਰਨ, ਮੇਰਾ ਬੌਰਨ ਚੰਡੀਗੜ੍ਹ ਦਾ ਹੈ जी, मेरा बॉर्न चंडीगढ़ का ही है।
ਬੌਰਨ ਚੰਡੀਗੜ੍ਹ,
तो बस जब से फिर उसके बाद धीरे धीरे पेरेंट्स ने भी अ, सामना किया गरीबी का, फादर ने काफ़ी मेहनत की, मेरे फादर साहब का फ्रूट का काम था तो काफ़ी मेहनत करते गए। फिर धीरे धीरे जैसे हमने होश संभाला तो फिर उसके बाद फिर हम भी मेहनत करने लगे, तो थोड़ा घर के या या ਬਿਲਕੁਲ ਜੀ, ਬਿਲਕੁਲ ਬਿਲਕੁਲ ਸਟਰਗਲ ਸਟਰਗਲ ਕਰਦੇ ਰਹੇ ਹਾਂ ਸ਼ੁਰੂ ਤੋਂ, ਅਸੀਂ ਬਚਪਨ ਤੋਂ ਹੀ ਸਟਰਗਲ ਕੀਤਾ।
ਯਾਨੀ ਤੁਸੀਂ ਕਾਫੀ ਸਟਾਰਟਿੰਗ ਸਟਰਗਲ ਸਟਰਗਲਿੰਗ ਲਾਈਫ ਰਹੀ ਹੈ ਤੁਹਾਡੀ।
ਤੇ ਉਸ ਤੋਂ ਬਾਅਦ ਫਿਰ ਜੀ ਜਿੱਦਾਂ ਜਿੱਦਾਂ ਪ੍ਰਮਾਤਮਾ ਸਟੈਂਡ ਕਰਦਾ ਗਿਆ, ਉਦਾਂ ਉਦਾਂ ਸਾਨੂੰ ਲੱਗਿਆ ਵੀ ਜੇ ਅਸੀਂ ਲੋਕਾਂ ਦੀ ਵੀ ਹੈਲਪ ਕਰ ਸਕਦੇ ਹਾਂ, ਇੰਨਾ ਇੱਕ ਮਾਲਕ ਨੇ ਬਣਾਇਆ, ਤਾਂ ਅਸੀਂ ਲੋਕਾਂ ਨਾਲ ਵੀ ਜੁੜੇ ਰਹੇ।
ਤੁਸੀਂ ਸੋਸ਼ਲ ਵਰਕ ਵਿੱਚ ਦੇ ਵੀ ਰਹੇ, ਤੇ ਹੁਣ ਤੁਸੀਂ ਮਹਾਪੌਰ ਹੋ, ਅੱਜ ਮਹਾਪੌਰ ਦਾ ਪਦ ਤੁਸੀਂ ਲੈ ਲਿਆ, ਹੁਣ ਪੂਰਾ ਚੰਡੀਗੜ੍ਹ ਤੁਹਾਡਾ ਹੈ, ਕੁਛ ਤਾਂ ਸੋਚਿਆ ਹੋਣਾ।
ਸੋਸ਼ਲ, ਹਾਂਜੀ ਹਾਂਜੀ ਹਾਂਜੀ। ਸ਼ਾਇਦ ਮੈਂ ਤਾਂ ਫਿਰ ਇਹ ਹੈ ਕਿ ਵੀ ਸ਼ਾਇਦ ਪਤਾ ਨਹੀਂ ਸੋਸ਼ਲ ਵਰਕ 'ਚ ਕਿਹਦਾ ਕਿਹਦਾ ਭਲਾ ਕੀਤਾ ਹੋਣਾ, ਕਿਹੜੀ ਮਾਂ ਦੀ ਦੁਆਵਾਂ ਲੱਗੀਆਂ ਹੋਣੀ ਮੈਨੂੰ, ਵੀ ਇੱਕ ਮੈਂ ਛੋਟੇ ਜਿਹੇ ਏਰੀਏ ਤੋਂ ਉੱਠ ਕੇ ਪਹਿਲਾਂ ਮੈਂ ਕਾਉਂਸਲਰ ਬਣਿਆ, ਫਿਰ ਮੈਂ ਮੇਅਰ ਤੱਕ ਆਇਆ, ਹੁਣ ਮੇਅਰ ਬਣ ਗਿਆ, ਹਨਾ। ਪਹਿਲਾਂ ਇੱਕ ਅਸੀਂ ਅਵਾਰਡ ਦੇਖਦੇ ਸੀਗੇ, ਹੁਣ ਮੈਂ ਪੂਰਾ ਸ਼ਹਿਰ ਦੇਖਣਾ ਹੈ, ਹਨਾ, ਸਾਰੇ ਸ਼ਹਿਰ ਦਾ ਵਿਕਾਸ, ਬਹੁਤ ਬੜੀ ਜ਼ਿੰਮੇਵਾਰੀ ਹੈ, ਹਨਾ।
ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੈ।
ਤਾਂ ਮੈਂ ਉਹਦੇ ਲਈ ਬਹੁਤ ਹੀ, ਮੈਂ ਮੇਰੇ ਵਾਸਤੇ ਤਾਂ ਇੱਕ ਤਰ੍ਹਾਂ ਤੋਂ ਇਹ ਗੋਡ ਗਿਫਟ ਹੈ ਜੀ, ਤੇ ਮੈਂ ਇਹਨੂੰ ਨਿਭਾਵਾਂਗਾ।
ਬਿਲਕੁਲ ਠੀਕ ਹੈ। ਤਾਂ ਬਿਲਕੁਲ ਮੇਅਰ ਮਨੋਜ ਸੋਨਕਰ ਨੇ ਜਿਹੜੀ ਜਿੱਦਾਂ ਜਾਣਕਾਰੀ ਦਿੱਤੀ ਕਿ ਬਹੁਤ ਸਾਰੇ ਕੰਮ ਨੇ ਉਹ ਕਰਨ ਵਾਲੇ, ਰੋਡ ਮੈਪ ਜਿਹੜਾ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਹਾਲਾਂਕਿ ਬਹੁਤ ਹੀ ਛੋਟੇ ਪਰਿਵਾਰ ਤੋਂ ਇੱਥੇ ਤੱਕ ਪਹੁੰਚੇ ਨੇ, ਸਾਰੀ ਆਪਣੇ ਬਾਰੇ ਦੱਸੀ ਹੈ। ਆਉਣ ਵਾਲੇ ਸਮੇਂ 'ਚ ਕਾਫੀ ਚੀਜ਼ਾਂ ਨੂੰ ਲੈ ਕੇ ਹੋਰ ਵੀ ਕੰਮ ਕੀਤਾ ਜਾਏਗਾ, ਜਿਹਨੂੰ ਲੈ ਕੇ ਲਗਾਤਾਰ ਕੰਮ ਕੀਤਾ ਜਾਏਗਾ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ, news18 punjab.